ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਵਾ ਚੌਥ ਸ਼ਪੈਸ਼ਲ ਸੂਟ ਲੈ ਕੇ ਆਏ ਜੀ। ਇਹ ਰਹੇਗਾ ਵਿਸਕੋਸ ਜਾਰਜਟ ਦਾ ਤੁਹਾਨੂੰ ਫੈਬਰਿਕ ਮਿਲੇਗਾ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਹੈਵੀ ਵਰਕ ਕੀਤਾ ਹੋਇਆ ਮਿਲੇਗਾ, ਨਾਲ ਸੀਕੁਐਂਸ ਦਾ ਵੀ ਕੰਮ ਕੀਤਾ ਹੋਇਆ ਮਿਲੇਗਾ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹੇਗਾ ਜੀ ਪਿਓਰ ਚਿਨੌਨ ਦਾ ਤੁਹਾਨੂੰ ਫੈਬਰਿਕ ਮਿਲੇਗਾ, ਫੁੱਲ ਐਮਬ੍ਰੋਇਡਰੀ ਰਹੇਗੀ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਬਾਟਮ ਜਿਹੜੀ ਉਹ ਤਾਂ ਪਿਓਰ ਕਰੇਪ ਦੀ ਬਾਟਮ ਮਿਲੇਗੀ। ਅਗਲਾ ਜਿਹੜਾ ਫੈਬਰਿਕ ਮਿਲੇਗਾ, ਇਹ ਤੁਹਾਨੂੰ ਪੂਰਾ ਸੂਟ ਕਰੇਪ ਦਾ ਮਿਲੇਗਾ, ਫੁੱਲ ਵਰਕ ਰਹੇਗਾ, ਕੱਟਦਾਣੇ ਦਾ ਵਰਕ ਰਹੇਗਾ, ਹੈਵੀ ਵਰਕ ਕੀਤਾ ਹੋਇਆ ਮਿਲੇਗਾ। ਬਾਟਮ ਵਿਸਕੋਸ ਕਰੇਪ ਦੀ ਬਾਟਮ ਹੋਏਗੀ, ਪਲੇਨ ਬਾਟਮ ਹੋਏਗੀ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਜਿਹੜਾ ਫੈਬਰਿਕ ਰਹੇਗਾ, ਜਾਰਜਟ ਦਾ ਫੈਬਰਿਕ ਮਿਲੇਗਾ, ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਫੁੱਲ ਵਰਕ ਕੀਤਾ ਹੋਇਆ ਮਿਲੇਗਾ। ਅਗਲਾ ਜਿਹੜਾ ਸੂਟ ਮਿਲੇਗਾ, ਚਿਨੌਨ ਦਾ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ। ਸ਼ਰਟ ਦਾ ਪਰ ਮੀਟਰ ਅਲੱਗ ਹੋਏਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਹੋਏਗਾ। ਅਗਲਾ ਜਿਹੜਾ ਤੁਹਾਨੂੰ ਫੈਬਰਿਕ ਮਿਲੇਗਾ, ਜਾਰਜਟ ਦਾ ਮਿਲੇਗਾ, ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਬਹੁਤ ਹੀ ਸੋਹਣਾ, ਇਸ ਦੇ ਉੱਪਰ ਸੀਕੁਐਂਸ ਐਮਬ੍ਰੋਇਡਰੀ ਰਹੇਗੀ, ਪਰਲ ਵਰਕ ਦਾ ਕੰਮ ਰਹੇਗਾ। ਸ਼ਰਟ ਦਾ ਪਰ ਮੀਟਰ ਅਲੱਗ ਹੋਏਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਅਗਲੇ ਜਿਹੜੇ ਸੂਟ ਆਣਗੇ, ਪਿਓਰ ਤੁਹਾਨੂੰ ਕਰੇਪ ਦਾ ਸੂਟ ਮਿਲੇਗਾ, ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਬਹੁਤ ਹੀ ਸੋਹਣੇ ਇਹਨਾਂ ਵਿੱਚ ਵੀ ਤੁਹਾਨੂੰ ਪ੍ਰਿੰਟ ਮਿਲਣਗੇ, ਸੀਕੁਐਂਸ ਦਾ ਕੰਮ ਕੀਤਾ ਹੋਇਆ ਮਿਲੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਤੁਹਾਨੂੰ ਪੂਰਾ ਸੂਟ ਹੀ ਕਰੇਪ ਦਾ ਮਿਲੇਗਾ, ਚਿਨੌਨ ਦਾ ਦੁਪੱਟਾ ਮਿਲੇਗਾ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵਰਕ ਰਹੇਗਾ, ਪੂਰੇ ਸੂਟ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਤੁਹਾਨੂੰ ਸ਼ਿਮਰ ਦਾ ਫੈਬਰਿਕ ਮਿਲੇਗਾ, ਮਲਟੀ ਕਲਰ ਸ਼ਿਮਰ ਰਹੇਗਾ, ਬਹੁਤ ਹੀ ਸੋਹਣਾ ਵਰਕ ਰਹੇਗਾ, ਹੈਂਡ ਵਰਕ ਦਾ ਕੰਮ ਮਿਲੇਗਾ, ਨਾਲ ਬਾਟਮ ਪਲੇਨ ਹੋਏਗੀ, ਸ਼ਿਮਰ ਦਾ ਤੁਹਾਨੂੰ ਦੁਪੱਟਾ ਮਿਲੇਗਾ। ਅਗਲਾ ਜਿਹੜਾ ਸੂਟ ਰਹੇਗਾ, ਜਾਰਜਟ ਦਾ ਮਿਲੇਗਾ, ਜੈਪੁਰੀ ਬਾਂਦਨੀ ਪ੍ਰਿੰਟ ਮਿਲਣਗੇ, ਬਹੁਤ ਹੀ ਸੋਹਣੇ, ਬਾਟਮ ਪਲੇਨ ਹੋਏਗੀ, ਨਾਲ ਚਿਨੌਨ ਦਾ ਦੁਪੱਟਾ ਰਹੇਗਾ। ਇਹ ਰਹਿਣਗੇ ਕਾਟਨ ਦੇ ਸੂਟ, ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।